ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੜਾ ਕੀਮਤੀ ਜਨਮ ਦੱਸਿਆ ਜਿਹੜਾ ਸਾਨੂੰ ਮਿਲਿਆ ਹੋਇਆ ਹੈ। ਕਈ ਵਾਰੀ ਕੁਝ ਚੀਜ਼ਾਂ ਸਾਡੇ ਕੋਲ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਦੀ ਕੀਮਤ ਸਾਨੂੰ ਪਤਾ ਨਹੀਂ, ਉਹ ਜਦੋਂ ਖੋ ਜਾਂਦੀਆਂ ਫੇਰ ਪਤਾ ਚੱਲਦਾ ਹੈ। ਕਬੀਰ ਮਾਨਸ ਜਨਮ ਦੁਲੰਭ ਹੈ ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾਕੇ ਭੂਏ ਗਿਰੇ ਬਹੁਰ ਨਾ ਲਾਗੈ ਡਾਰ। ਇੱਕ ਥਾਈਂ ਮਹਾਰਾਜ ਨੇ ਇਹ ਵੀ ਲਿਖਿਆ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਮਹਾਰਾਜ ਕਹਿੰਦੇ ਕਿਤੇ ਵਿਛੜੇ ਹੀ ਨਾ ਮਰ ਜੀ, ਉਸ ਪਰਮੇਸ਼ਰ ਨਾਲ ਮਿਲ ਕੇ ਸੰਸਾਰ ਤੋਂ ਜਾਈ, ਉਸ ਪਰਮੇਸ਼ਰ ਨੂੰ ਪਾ ਕੇ ਸੰਸਾਰ ਤੋਂ ਜਾਈ, ਉਹਨੂੰ ਮਹਿਸੂਸ ਕਰਕੇ ਜਾਈ। ਵੈਸੇ ਬੰਦਾ ਹੀ ਗਮਾਚਿਆ ਹੋਇਆ, ਰੱਬ ਨਹੀਂ ਗਮਾਚਿਆ ਹੋਇਆ। ਕਈ ਰੱਬ ਦੀ ਭਾਲ ਵਿੱਚ ਨਿਕਲੇ ਐ, ਮੈਂ ਕਹਿੰਦਾ ਬੰਦਾ ਆਪਣੀ ਖੋਜ ਵਿੱਚ ਨਿਕਲੇ। ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ। ਜਿਹੜਾ ਜਰੇ ਜਰੇ ਵਿੱਚ ਸਮਾਇਆ ਹੋਇਆ ਉਹ ਗਮਾਚਿਆ ਥੋੜੀ ਹੋਇਆ, ਬੰਦਾ ਹੀ ਗਮਾਚਿਆ ਹੋਇਆ। ਬੰਦੇ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆਪਣੇ ਆਪ ਨੂੰ ਪਰਮੇਸ਼ਰ ਨਾਲ ਮਿਲਾਉਣ ਦੀ। ਜਿਉ ਜਲ ਮੈਂ ਜਲਾਏ ਖਟਾਨਾ ਤਿਉ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਵਨ ਪਾਏ ਵਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਇਸ ਕਰਕੇ ਜਿਹੜੇ ਰੱਬ ਦੇ ਪਿਆਰੇ ਮਨੁੱਖਾ ਜਨਮ ਵਿੱਚ ਮਾਈ ਭਾਈ ਨੂੰ ਪਰਮੇਸ਼ਰ ਨਾਲ ਜੋੜਨ ਦੀ ਕੋਸ਼ਿਸ਼ ਕਰਦੇ, ਉਹਨਾਂ ਦਾ ਬੜਾ ਸਤਿਕਾਰ ਹੈ ਜੀ ਬਾਣੀ ਵਿੱਚ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ, ਹਰ ਸਿਉ ਜੁਰੈ ਤਾਂ ਸਭ ਕੋ ਮੀਤ। ਇਹ ਵੀ ਆਖਿਆ, ਰੇ ਮਨ ਮੇਰੇ ਤੂੰ ਹਰ ਸਿਉ ਜੋਰ, ਕਾਜ ਤੁਹਾਰੈ ਨਾਹੀ ਹੋਰ। ਮਹਾਰਾਜ ਕਹਿੰਦੇ ਤੂੰ ਰੱਬ ਨਾਲ ਜਿਉਂਦੇ ਜੀ ਜੁੜ। ਪਰ ਸਾਡੇ ਇੱਕ ਰਿਵਾਜ ਚੱਲ ਗਿਆ ਵੀ ਮਰਨ ਤੋਂ ਬਾਅਦ ਜੋੜ ਲੈ ਇਹਨੂੰ ਆਪਦੇ ਚਰਨਾਂ ਨਾਲ, ਅਸੀਂ ਇਹੀ ਕਹਿੰਦੇ ਆ ਨਾ। ਪਰ ਮਹਾਰਾਜ ਕਹਿੰਦੇ ਜਿਉਂਦੇ ਜੀ ਮਿਲ। ਤੁਸੀਂ ਹਿਸਾਬ ਲਾਓ, ਜੇ ਕਿਸੇ ਦਾ ਬੱਚਾ ਗਮਾਚ ਜੇ, ਜੇ ਕਿਸੇ ਦਾ ਪਿਤਾ ਗਮਾਚ ਜੇ, ਕਿਸੇ ਦੀ ਮਾਤਾ ਗਮਾਚ ਜੇ, ਕਈ ਵਾਰੀ ਆਹ ਪੋਸਟਰ ਨਹੀਂ ਦੇਖਦੇ ਆਪਾਂ ਫੇਸਬੁੱਕ ਤੇ ਵੀ ਫਲਾਨਾ ਸੀ ਇੰਨੀ ਤਰੀਕ ਦਾ ਘਰੋਂ ਗਿਆ ਤੇ ਘਰੇ ਨਹੀਂ ਆਇਆ, ਤੇ ਕਿਰਪਾ ਕਰਕੇ ਜਿਹਨੂੰ ਵੀ ਇਹ ਮਿਲੇ ਤੇ ਉਹਨੂੰ ਘਰੇ ਪਹੁੰਚਦਾ ਕਰੋ ਜਾਂ ਫੋਨ ਕਰ ਦਿਓ। ਇੰਨੇ ਹੀ ਨਹੀਂ ਲਿਖਿਆ ਹੁੰਦਾ, ਥੱਲੇ ਲਿਖਿਆ ਹੁੰਦਾ ਜਿਹੜਾ ਸਾਡੇ ਵਿਛੜੇ ਨੂੰ ਮਿਲਾ ਦੂਗਾ ਉਹਨੂੰ ਇੰਨਾ ਨਾਮ ਦਿੱਤਾ ਜਾਊਗਾ। ਤੁਸੀਂ ਪੜ੍ਹਦੇ ਹੋ ਨਾ ਰੋਜ਼ ਸਾਰੇ। ਜਿਹੜਾ ਸਾਡਾ ਗੁਮਾਚਿਆ ਹੋਇਆ ਬੰਦਾ ਜਾਂ ਬੀਬੀ ਜਾਂ ਬੱਚਾ ਭਾਲ ਦੂਗਾ ਉਹਨੂੰ ਇੰਨਾ ਨਾਮ ਦਿੱਤਾ ਜਾਊਗਾ, ਕਿਉਂਕਿ ਪਰਿਵਾਰ ਦਾ ਮੈਂਬਰ ਪਰਿਵਾਰ ਨੂੰ ਮਿਲ ਜੂ, ਕਿਸੇ ਦਾ ਗੁਮਾਚਿਆ ਹੋਇਆ ਬੱਚਾ ਮਾਂ-ਬਾਪ ਨੂੰ ਮਿਲ ਜੂ, ਕਿਸੇ ਦਾ ਗੁਮਾਚਿਆ ਹੋਇਆ ਪਿਤਾ, ਗੁਮਾਚੀ ਹੋਈ ਮਾਤਾ ਆਪਦੇ ਬੱਚਿਆਂ ਨੂੰ ਮਿਲ ਜੂਗੀ। ਵਿਛੜੇ ਨੂੰ ਮਿਲਾਉਣ ਦਾ ਸੰਸਾਰਕ ਤੌਰ ਤੇ ਵੀ ਆਪਾਂ ਉਹਦਾ ਸ਼ੁਕਰਾਨਾ ਕਰਦੇ ਹਾਂ ਵੀ ਜਿਹੜਾ ਭਾਈ ਸਾਡੇ ਗੁਮਾਚੇ ਨੂੰ ਭਾਲ ਦੂਗਾ ਉਹਨੂੰ ਨਾਮ ਦਿੱਤਾ ਜਾਊਗਾ। ਮਹਾਰਾਜ ਕਹਿੰਦੇ ਜਿਹੜੇ ਅਸੀਂ ਵੀ ਗੁਮਾਚੇ ਫਿਰਦੇ ਆ ਨਾ, ਜਿਹੜਾ ਸਾਨੂੰ ਵਾਹਿਗੁਰੂ ਦੇ ਚਰਨਾਂ ਨਾਲ ਜੋੜ ਦੂਗਾ ਉਹੀ ਅਸਲੀ ਸੰਤ ਹੁੰਦਾ ਹੈ। ਤੇ ਮਲੇਸ਼ੀਆ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਹੋਇਆ ਸੰਤ ਬਾਬਾ ਸੋਹਣ ਸਿੰਘ ਜੀ ਮਲਾਕਾ।
ਇੱਧਰ ਦਮਦਮਾ ਸਾਹਿਬ ਦੇ ਨੇੜੇ ਚੱਠੇ ਵਾਲਾ ਪਿੰਡ ਆ ਉਹਨਾਂ ਦਾ, ਉੱਥੇ ਉਹਨਾਂ ਨੇ ਜਾ ਕੇ ਸਥਾਨ ਬਣਾਇਆ। ਬਾਬਾ ਸੋਹਣ ਸਿੰਘ ਜੀ ਮਲਾਕਾ ਚੰਗੇ ਮਹਾਂਪੁਰਖ ਹੋਏ ਆ, ਬਹੁਤ ਕਰੜੀ ਘਾਲਣਾ ਸੀ। ਇੱਕ ਵਾਰੀ ਉੱਥੇ ਪ੍ਰੋਗਰਾਮ ਹੋ ਰਿਹਾ ਸੀ ਤੇ ਮਾਤਾ ਜੀ ਆਏ, ਉਹ ਕਹਿੰਦੀ ਬਾਬਾ ਜੀ ਅਨਾਉਂਸਮੈਂਟ ਕਰਵਾ ਦਿਓ, ਮੇਰਾ ਬੱਚਾ ਗਮਾਚਿਆ ਹੋਇਆ ਹੈ, ਮੇਲੇ 'ਚ ਗਮਾਚ ਗਿਆ ਕਿਤੇ, ਅਨਾਉਂਸਮੈਂਟ ਕਰਵਾ ਦਿਓ। ਉਹ ਬਾਬਾ ਜੀ ਦਾ ਆਪਣਾ ਹੀ ਇੱਕ ਸੁਭਾਅ ਸੀ ਉਹਨਾਂ ਦਾ। ਉਹ ਕਹਿੰਦੇ ਵੀ ਐਂ ਦੱਸ ਵੀ ਮੈਨੂੰ ਕੋਈ ਨਿਸ਼ਾਨੀ ਦੱਸ ਵੀ ਬੱਚੇ ਦੇ ਕੜਾ ਪਾਇਆ ਗੁੱਟ 'ਚ। ਉਹ ਕਹਿੰਦੀ ਕੜਾ ਤਾਂ ਹੈ ਨਹੀਂ। ਸਿਰ ਤੇ ਦਸਤਾਰ ਬੰਨੀ ਹੈ? ਕਹਿੰਦੀ ਦਸਤਾਰ ਵੀ ਹੈ ਨਹੀਂ। ਸਿਰ ਤੇ ਕੇਸ ਹੈਗੇ ਐ? ਕਹਿੰਦੀ ਕੇਸ ਵੀ ਹੈ ਨਹੀਂ। ਕਹਿੰਦਾ ਫੇਰ ਮੈਂ ਉਹਨੂੰ ਕੀ ਭਾਲੂੰਗਾ, ਉਹ ਤਾਂ ਕੁਦਰਤੋਂ ਹੀ ਗਮਾਚਿਆ ਹੋਇਆ। ਕਹਿੰਦਾ ਜਿਹੜੀ ਦੀ ਕੋਈ ਪਛਾਣ ਹੀ ਨਹੀਂ, ਸਿੱਖ ਘਰਾਣਿਆਂ ਵਿੱਚ ਜਨਮ ਲੈ ਕੇ ਜਿਹਨੇ ਕਹਿੰਦਾ ਕੋਈ ਆਪਦੀ ਆਇਡੈਂਟੀਟੀ ਨਹੀਂ ਰੱਖੀ, ਉਹ ਤਾਂ ਵੈਸੇ ਹੀ ਗਮਾਚਿਆ ਹੋਇਆ। ਮਾਫ ਕਰਨਾ, ਐਡੇ ਵੱਡੇ ਸੰਸਾਰ 'ਚ ਅਸੀਂ ਕਿੰਨੇ ਬਣੇ ਰਹੀਏ, ਪਰ ਕਈ ਪੱਖਾਂ ਤੋਂ ਅਸੀਂ ਗਮਾਚੇ ਹੁੰਦੇ ਹਾਂ। ਤੇ ਮਹਾਰਾਜ ਨੇ ਤਾਈਓ ਆਖਿਆ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਇਓ ਦਰਸ਼ਨ।